ਨੇ ਹੈ ਨਹੀਂ ਕਿ ਆਪਾਂ ਕਿਸੇ ਦੀ ਨਹੀਂ ਕੀਤੀ, ਭਾਵੇਂ ਕੋਈ ਲੀਡਰ ਹੋਵੇ। ਵੈਸੇ ਜ਼ਿਆਦਾ ਅੱਜ ਕੱਲ੍ਹ ਖੁਸ਼ਾਮਦ ਵਾਲੇ ਕਾਮਯਾਬ ਨੇ, ਪ੍ਰਚਾਰਕ ਉਹੀ ਕਾਮਯਾਬ ਨੇ ਜਿਹੜੇ ਲੀਡਰਾਂ ਦੀ, ਪ੍ਰਬੰਧਕਾਂ ਦੀ, ਹੋਰ ਦੀ ਚਮਚਾਗਿਰੀ ਕਰਦੇ ਆ। ਜਿਹੜਾ ਸਹੀ ਗੱਲ ਕਰਦਾ ਉਹਨੂੰ ਫਿਰ ਤੁਹਾਨੂੰ ਪਤਾ ਹੀ ਹੈ ਗੇੜੇ ਵਿੱਚ ਲੈ ਲੈਂਦੇ ਹੈ ਨਾ। ਚਲੋ ਸਮਾਪਤੀ ਹੋਈ। ਹੁਣ ਜਿੰਨਾ ਟਾਈਮ ਤਾਂ ਸੰਗਤ ਬੈਠੀ ਰਹੀ, ਓਨਾ ਟਾਈਮ ਉਹ ਗ੍ਰੰਥੀ ਜਿਹੜੇ ਉਹਨਾਂ ਦੇ ਸੇਵਾਦਾਰ ਸੀ ਕੁਝ ਨਹੀਂ ਬੋਲੇ। ਪਤਾ ਸੀ ਵੀ ਜੇ ਸੰਗਤ ਵਿੱਚ ਦੇ ਸਾਹਮਣੇ ਪੈਸਾ ਚੁੱਕਾਂਗੇ ਤਾਂ ਤੁਹਾਨੂੰ ਪਤਾ ਜਲੂਸ ਨਿਕਲੇਗਾ। ਹੁਣ ਇੰਨਾ ਤਾਂ ਸੰਗਤ ਨੂੰ ਵੀ ਪਤਾ ਹੁੰਦਾ ਵੀ ਜਿਹੜੇ ਇਹ ਪੈਸੇ ਨੇ ਭਾਈ ਇਹ ਕਥਾ ਕੀਰਤਨ ਕਰਨ ਵਾਲਿਆਂ ਦੇ। ਹੁਣ ਮੰਨ ਲਓ ਆਹ ਗੋਲਕ ਲੱਗੀ ਹੈ, ਮੈਂ ਗੋਲਕ ਤੋਂ ਪੈਸੇ ਚੁੱਕ ਸਕਦਾ? ਨਹੀਂ ਚੁੱਕ ਸਕਦਾ, ਚਾਹੇ ਉੱਥੇ ਲੱਖ ਹੋਵੇ, 2 ਲੱਖ ਹੋਵੇ, ਚਾਹੇ 10। ਮੇਰੇ ਇੱਕ ਅਸੂਲ ਨੇ ਜ਼ਿੰਦਗੀ ਦੇ, ਮੈਂ ਗ੍ਰੰਥੀ ਸਿੰਘ ਦੀ ਡਿਊਟੀ ਵੀ ਕੀਤੀ ਹੈ, 8 ਸਾਲ ਡਾਲੀ ਦੀ ਸੇਵਾ ਵੀ ਕੀਤੀ ਹੈ, ਮੈਂ ਕਦੇ ਗੋਲਕ ਤੇ ਹੱਥ ਵੀ ਨਹੀਂ ਲਾਉਂਦਾ। ਮੈਂ ਹੱਥ ਜੇ ਰੁਮਾਲਾ ਵੀ ਕੋਈ ਧਰ ਗਿਆ ਨਾ, ਮੈਂ ਨਾਲ ਦੇ ਸਿੰਘ ਨੂੰ ਕਵਾਂਗਾ ਜਾਂ ਕਿਸੇ ਸੇਵਾਦਾਰ ਨੂੰ, ਭਾਈ ਚੱਕ ਕੇ ਫੜਾ ਦੇ, ਕੀ ਪਤਾ ਕੱਲ੍ਹ ਇਹ ਕਹਿ ਦੇਣ ਵੀ ਗ੍ਰੰਥੀ ਨੇ ਉਹ 'ਚੋਂ ਪੈਸੇ ਕੱਢ ਲਏ। ਕਿਉਂਕਿ ਗਰੀਬ ਤੇ ਛੇਤੀ, ਅਮੀਰ ਤੋਂ ਭਾਵੇਂ ਗੋਲਕ ਖੋਲ੍ਹ ਕੇ ਘਰੇ ਲੈ ਜੇ, ਕਿਹੜਾ ਪੁੱਛੇਗਾ। ਸੁਣੀ ਜਾਇਓ ਅੱਜ ਚੜ੍ਹਦੀ ਕਲਾ ਨਾਲ, ਕੋਈ ਗੱਲ ਨਹੀਂ, ਆਪਾਂ ਇਤਿਹਾਸ ਦੇ ਵਿਚਾਰ ਵੀ ਨਾਲ ਨਾਲ ਕਰਦੇ ਰਹਾਂਗੇ। ਉਹ ਜੀ ਚਲੋ ਸਮਾਪਤੀ ਹੋਈ। ਹੁਣ ਦੇਖੋ ਲੋੜ ਪੈਸੇ ਦੀ ਹਰੇਕ ਨੂੰ ਹੈ, ਸਿੱਧੀ ਗੱਲ ਆ ਪੰਜਾਬੀ ਵਿੱਚ, ਕੋਈ ਦੋ ਰਾਵਾਂ ਨਹੀਂ। ਹੁਣ ਮੰਨ ਲਓ ਗੱਡੀ 'ਤੇ ਮੈਂ ਗਿਆ, ਟਾਇਰ ਵੀ ਘਸਣਗੇ, ਤੇਲ ਵੀ ਪਵਾਉਣਾ ਆ। ਕੱਲ੍ਹ ਲੈ ਕੇ ਗਿਆ ਸੀ ਚਾਰ ਪੰਜ ਮਿਸਤਰੀਆਂ ਨੇ, 500 ਮਿਸਤਰੀਆਂ ਲੈ ਲਿਆ, ਸੀਸਾ ਠੀਕ ਕਰਾਇਆ। ਪੈਸੇ ਤਾਂ ਲੋੜ ਹਰੇਕ ਨੂੰ ਹੈ, ਮੈਂ ਵੀ ਪਰਿਵਾਰ ਪਾਲਣਾ ਭਾਈ। ਉਹ ਮੈਂ ਨਾਲ ਦੇ ਇਹਨੂੰ ਸਿੰਘ ਨੂੰ ਆਖਿਆ, ਮੈਂ ਕਿਹਾ ਇੰਨਾ ਕੁ ਧਿਆਨ ਰੱਖੀਂ ਵੀ ਪੈਸੇ ਨਾ ਕੋਈ ਆਪਣੇ ਚੱਕ ਕੇ ਲੈ ਜੇ। ਤੇ ਜਦੋਂ ਇਹ ਅਰਦਾਸ ਵੇਲੇ ਚੁੱਕ ਕੇ ਪਾਉਣ ਲੱਗਿਆ, ਮੈਂ ਇਸ਼ਾਰਾ ਕਰਦਾ, ਮੈਂ ਕਿਹਾ ਅਜੇ ਰੁਕ ਜਾ, ਕੋਈ ਨਾ ਆਪਾਂ ਦੇਖ ਲਈਏ ਵੀ ਕਿੱਧਰ ਨੂੰ ਜਾਂਦਾ ਕੰਮ। ਚਲੋ ਜੀ ਸਮਾਪਤੀ ਹੋਈ, ਇੱਕ ਦੋ ਲੀਡਰ ਵੀ ਆਏ ਬੋਲੇ, ਤੇ ਜਦੋਂ ਉਹਨੇ ਪੈਸੇ ਚੁੱਕ ਕੇ ਆਪਣੇ ਬੈਗ ਵਿੱਚ ਪਾ ਲਏ, ਸਿਆਣੀ ਉਮਰ ਦਾ 60-65 ਸਾਲ ਦੀ ਉਮਰ ਦਾ ਗ੍ਰੰਥੀ ਮੇਰੇ ਕੋਲ ਆਇਆ, ਕਹਿੰਦਾ ਭਾਈ ਸਾਹਿਬ ਮੇਰੀ ਬੇਨਤੀ ਸੁਣਿਓ। ਪਤਾ ਤਾਂ ਮੈਨੂੰ ਪਹਿਲਾਂ ਹੀ ਸੀ ਵੀ ਬੇਨਤੀ ਕਿਹੜੀ ਹੈ, ਪੈਸਿਆਂ ਦੀ ਝਾਕ ਰੱਖਦਾ। ਕਹਿੰਦਾ ਜੀ ਸਾਡੀ ਪਰਿਵਾਰ ਵਾਲਿਆਂ ਨਾਲ ਗੱਲ ਹੋਈ ਸੀ, ਪ੍ਰੋਗਰਾਮ ਤੇ ਅਸੀਂ ਕਰਨਾ ਸੀ, ਪਰ ਉਹ ਕਹਿੰਦੇ ਸਾਡਾ ਆਪਣਾ ਬੇਟਾ ਪ੍ਰੋਗਰਾਮ ਤੇ ਆਏਗਾ, ਤੇ ਤੁਹਾਡੇ ਭੂਆ ਦੇ ਮੁੰਡੇ ਨਾਲ ਇਹ ਗੱਲ ਹੋਈ ਸੀ, ਉਹ ਕਹਿੰਦੇ ਵੀ ਭਾਈ ਸਾਹਿਬ ਆਉਣਗੇ ਕਥਾ ਕਰਨ, ਉਹਨਾਂ ਨੂੰ ਪੈਸੇ ਦਾ ਕੋਈ ਲਾਲਚ ਨਹੀਂ, ਜਿਹੜੇ ਉਹਨਾਂ ਵਾਲੇ ਪੈਸੇ ਆ ਉਹ ਵੀ ਤੁਸੀਂ ਗੋਲਕ ਵਿੱਚ ਪਾ ਲੈਣੇ। ਮੈਂ ਕਿਹਾ ਬਜ਼ੁਰਗੋ ਇੱਕ ਗੱਲ ਦੱਸੋ, ਤੁਸੀਂ ਮੇਰੇ ਪਿਓ ਤੋਂ ਵੱਡੀ ਉਮਰ ਦੇ ਹੋ, ਇਹ ਅਸੂਲਨ ਗੱਲ ਹੈ? ਦੱਸੋ ਇਹ ਕਿਹੜੀ ਮਰਜ਼ਾਦਾ ਹੈ ਅੱਜ ਤੱਕ ਦੱਸੋ। ਠੀਕ ਹੈ, ਜੇ ਕੋਈ ਸ਼੍ਰੋਮਣੀ ਕਮੇਟੀ ਦਾ ਨਿਯਮ ਹੈ, ਮੰਨ ਲਓ ਉਹ ਆਪਣੇ ਪ੍ਰਚਾਰਕਾਂ ਨੂੰ ਵੱਧ ਤਨਖਾਹ ਦਿੰਦੇ ਆ, ਚਲੋ ਮੰਨ ਲਓ ਮੈਨੂੰ ਇੱਥੋਂ ਪ੍ਰਬੰਧਕ ਕਹਿ ਦੇਣ ਵੀ ਭਾਈ ਤੇਰੀ ਤਨਖਾਹ ਅਸੀਂ 40,000 50,000 ਮਹੀਨੇ ਦਾ ਦੇਵਾਂਗੇ, ਤੇ ਗੋਲਕ ਵਾਲਾ ਜਿਹੜਾ ਇੱਥੇ ਕੋਈ ਕਥਾ ਕੀਰਤਨ ਵਾਲਾ ਪੈਸਾ ਤੂੰ ਨਹੀਂ ਚੁੱਕਣਾ, ਉਹ ਇੱਕ ਨਿਯਮ ਬਣ ਗਿਆ ਮੇਰੇ, ਮੈਂ ਨਹੀਂ ਚੁੱਕਾਂਗਾ। ਹੋ ਸਕਦਾ ਉਹਨਾਂ ਦਾ ਨਿਯਮ ਹੋਵੇ। ਮੈਂ ਕਿਹਾ ਵੀ ਮੈਂ ਤਾਂ ਤੁਹਾਡਾ ਮੁਲਾਜ਼ਮ ਨਹੀਂ, ਤੁਹਾਡਾ ਨਿਯਮ ਮੇਰੇ ਤੇ ਲਾਗੂ ਨਹੀਂ ਹੁੰਦਾ। ਦੂਸਰੀ ਗੱਲ, ਇਹ ਪੈਸਾ ਸੰਗਤ ਨੇ ਕਥਾ ਕੀਰਤਨ ਗੁਰਬਾਣੀ ਦੇ ਸਤਿਕਾਰ ਵਜੋਂ ਰੱਖਿਆ ਤੇ ਸੰਗਤ ਨੇ ਗੋਲਕ ਵਿੱਚ ਅੱਜ ਮੱਥਾ ਟੇਕਿਆ, ਗੋਲਕ ਵਾਲੇ ਤੇ ਮੈਂ ਚੁੱਕ ਨਹੀਂ ਸਕਦਾ। ਨਹੀਂ ਜੀ ਇੱਥੋਂ ਦੀ ਮਰਜ਼ਾਦਾ ਹੈ, ਨਹੀਂ ਜੀ ਇੱਥੋਂ ਦੀ ਮਰਜ਼ਾਦਾ। ਪਤਾ ਤਾਂ ਮੈਨੂੰ ਵੀ ਸੀ 2000 ਰੁਪਈਆ, ਪਤਾ ਹੀ ਲੱਗ ਜਾਂਦਾ ਹੁਣ ਆਪਾਂ ਨੂੰ, ਇੰਨਾ ਤਾਂ ਪਤਾ ਹੀ ਹੁੰਦਾ ਹੈ, ਕਿਉਂਕਿ ਖਿੰਡੇ ਜਿਹੇ ਖਾਸੇ ਲੱਗਦੇ ਹੁੰਦੇ। ਉਹ ਪਿੱਛੇ ਜਿਹੇ ਕਾਫੀ ਸਮੇਂ ਦੀ ਗੱਲ ਆ, ਉਹ ਮੇਰੇ ਨਾ ਘਰਦਿਆਂ ਨੇ ਫੋਟੋ ਕਿਸੇ ਰਿਸ਼ਤੇਦਾਰ ਨੂੰ ਪਾਤੀ, ਇੱਥੇ ਮੈਂ ਬੜਬੜ ਪ੍ਰੋਗਰਾਮ ਕਰਕੇ ਆਇਆ ਸੀ।
ਉਹ ਕਹਿੰਦੇ ਬਾਬਾ ਜੀ ਪੈਸੇ ਬਹੁਤ ਨੇ ਤੁਹਾਡੇ ਕੋਲ। ਮੈਂ ਕਿਹਾ ਖਿੰਡੇ ਜੇ ਖਾਸੇ ਲੱਗਦੇ ਆ, ਤੂੰ ਨਾਲ ਆ ਜਾਇਆ ਕਰ ਭਾਈ, ਤੈਨੂੰ ਪਤਾ ਲੱਗ ਜੂ ਵੀ ਕਿੰਨੇ ਕੁ ਪੈਸੇ ਬਣਦੇ। ਜੇ ਇੰਨੇ ਪੈਸੇ ਬਣਦੇ ਹੁਣ ਅਸੀਂ ਫਿਰ ਵਿਆਜਾਂ ਤੇ 2-2 ਰੁਪਈਆਂ ਤੇ ਵਿਆਜ ਤੇ ਪੈਸੇ ਕਿਉਂ ਚੁੱਕੀਏ? ਹੁਣ ਸੁਣੀ ਜਾਇਓ ਭਾਈ, ਜੇ ਅੰਦਰੋਂ ਸੁਣਦੇ ਹੋ। ਹਾਂ, ਜੇ ਊਈਂ ਮਖੌਲ ਉਡਾਉਣਾ ਬਾਅਦ ਵਿੱਚ ਵੀ ਗੋਬਿੰਦ ਸਿੰਘ ਉੱਥੇ ਆਹ ਗੱਲ ਬੋਲੀ ਜਾਂਦਾ ਸੀ, ਫੇਰ ਤੁਹਾਡੀ ਮਰਜ਼ੀ ਹੈ। ਮੈਂ ਅੰਦਰੋਂ ਗੱਲ ਬੋਲ ਰਿਹਾ ਵੀ ਕਿੱਥੇ ਖੜ੍ਹ ਗਏ ਅਸੀਂ ਆ ਕੇ, ਕੌਣ ਜੁੜੇਗਾ ਸਿੱਖੀ ਨਾਲ? ਅਸੀਂ ਤੇ ਧੱਕ ਰਹੇ। ਹੁਣ ਮੈਂ ਥੋੜ੍ਹੀ ਕਹੂੰਗਾ ਵੀ ਦਾੜ੍ਹੀ ਕੇਸ ਰੱਖੋ, ਆਓ ਗੁਰਮਤਿ ਕਾਲਜਾਂ 'ਚ ਆਓ, ਆਓ ਜੁੜੋ। ਉਹ ਜੀ ਉਦੋਂ ਬਾਅਦ ਚਲੋ ਅਸੀਂ ਤਾਂ ਹੁਣ ਆਪਣੇ ਪੈਸੇ ਚੁੱਕਣੇ ਸੀ, ਸਾਡਾ ਹੱਕ ਇੱਥੇ ਰੱਖ, ਸਿੱਧੀ ਗੱਲ ਹੈ, ਹਰ ਇੱਕ ਦਾ ਹੱਕ ਹੈ। ਹੁਣ ਬਾਬਾ ਜੀ ਗ੍ਰੰਥੀ ਨੇ, ਉਹਨਾਂ ਦਾ ਆਪਣਾ ਹੱਕ ਹੈ, ਹਰ ਇੱਕ ਦਾ ਆਪਣਾ ਹੱਕ ਹੈ। ਤੇ ਉਦੋਂ ਬਾਅਦ ਜਦੋਂ ਅਸੀਂ ਬਾਹਰ ਆਏ, ਚਲੋ ਸਾਰਿਆਂ ਨੇ ਕਿਹਾ ਬਹੁਤ ਸੋਹਣੀ ਕਥਾ, ਜਿਹੜੇ ਉਹਨਾਂ ਦੇ ਗ੍ਰੰਥੀ ਸੀ ਉੱਥੇ ਬਜ਼ੁਰਗ, ਉਹਨਾਂ ਨੇ ਕਿਹਾ ਭਾਈ ਸਾਹਿਬ ਬਹੁਤ ਸੋਹਣਾ ਤੁਸੀਂ ਮਾਤਾ ਗੁਜਰ ਕੌਰ ਜੀ ਦੇ ਜੀਵਨ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਤੇ ਬੋਲਿਆ, ਚਲੋ ਵਧੀਆ ਲੱਗਿਆ। ਮੈਂ ਕਿਹਾ ਧੰਨਵਾਦ ਜੀ, ਤੁਹਾਡੀਆਂ ਅਸੀਸਾਂ ਨੇ। ਮੈਂ ਵੀ ਕਹਿਣਾ ਉਹਨਾਂ ਸਾਨੂੰ ਸਾਡੀਆਂ ਘਾਟਾਂ ਦੱਸੋ ਨਾ, ਅਸੀਂ ਕੋਈ ਗੱਲ ਨਹੀਂ ਸਿੱਖਦੇ ਹਾਂ ਤੁਹਾਡੇ ਤੋਂ, ਅਸੀਂ ਦਾਅਵਾ ਥੋੜ੍ਹੀ ਕਰਦੇ ਵੀ ਅਸੀਂ ਸੰਪੂਰਨ। ਤੇ ਉਹ ਮੇਰੇ ਭੂਆ ਦਾ ਮੁੰਡਾ ਮੇਰੇ ਕੋਲ ਆਇਆ, ਮੈਨੂੰ ਕਹਿੰਦਾ ਬਾਈ ਗੱਲ ਸੁਣੀ। ਮੈਂ ਕਿਹਾ ਹਾਂ। ਕਹਿੰਦਾ ਬਾਈ ਕਿੰਨੇ ਕੁ ਪੈਸੇ ਹੋਣੇ ਅੰਦਾਜ਼ੇ ਨਾਲ, 2000 ਹੋਊਗਾ? ਮੈਂ ਕਿਹਾ ਹਾਂ 2000 ਤਾਂ ਹੋਊਗਾ। ਕਹਿੰਦਾ ਆਇਆ ਵੀ ਆਪਾਂ ਉਹਨਾਂ ਨੂੰ ਕਿਹਾ ਸੀ ਵੀ ਉਹ ਪੈਸੇ ਨਹੀਂ ਲੈ ਕੇ ਜਾਂਦਾ ਬਾਈ, 2000 ਰੁਪਈਆ ਅਸੀਂ ਆਪਣੇ ਕੋਲੋਂ ਦੇ ਦਿਆਂਗੇ। ਮੈਂ ਕਿਹਾ ਇਹ ਕਿਹੜਾ ਅਸੂਲ ਹੋਇਆ? ਇਹ ਤਾਂ ਕੋਈ ਮਰਜ਼ਾਦਾ, ਕੋਈ ਵਿਧੀ ਵਿਧਾਨ ਹੀ ਨਹੀਂ ਬਣਦਾ। ਹੁਣ ਉਹ ਗੋਲਕ ਵਿੱਚ ਪੈਸੇ ਅਲੱਗ ਪਾਏ ਐ, ਜੇ ਸਹਿਜ ਪਾਠ ਕੀਤਾ ਉਹਦੇ ਤੁਸੀਂ ਪੈਸੇ ਅਲੱਗ ਦੇਣੇ, ਖਰਚਾ ਤੁਹਾਡਾ ਪਰਿਵਾਰ ਵਾਲਿਆਂ ਦਾ। ਹੁਣ ਇਹ ਤਾਂ ਸੰਗਤ ਨੇ ਕਥਾ ਕੀਰਤਨ ਦੇ ਸਤਿਕਾਰ ਵਜੋਂ ਰੱਖਿਆ। ਨਹੀਂ ਬਾਈ ਉਹਨਾਂ ਨੇ ਕਿਹਾ ਸੀ। ਮੈਂ ਕਿਹਾ ਯਾਰ ਤੁਸੀਂ ਗੜਸੇ ਨਾਲ ਗੱਲ ਕਿਉਂ ਨਹੀਂ ਕਰਦੇ? ਚਲੋ ਜੀ, ਹੁਣ ਮੈਂ ਰਸਤੇ ਵਿੱਚ ਆਉਂਦਾ ਪਤਾ ਕੀ ਸੋਚ ਰਿਹਾ ਸੀ, ਮੇਰਾ ਸਿਰ ਦੁਖਣ ਲੱਗ ਪਿਆ। ਮੈਂ ਕਿਹਾ ਨਾਲੇ ਤਾਂ ਆਪਾਂ ਪ੍ਰੋਗਰਾਮ ਕੀਤਾ, ਪੂਰਾ ਦਿਲੋਂ ਜਾਨੋਂ ਅੰਦਰੋਂ ਪਰਿਵਾਰ ਦੀ ਵੀ ਵਡਿਆਈ ਕੀਤੀ, ਨਾਲੇ ਤਾਂ ਉਹ ਗ੍ਰੰਥੀ ਸਿੰਘਾਂ ਵੱਲੋਂ ਆਪਾਂ ਗਲਤ ਸਾਬਤ ਹੋ ਗਏ ਵੀ ਉਹ ਪੈਸੇ ਲੈ ਗਿਆ, ਵੀ ਕਹਿੰਦਾ ਸੀ ਮੈਂ ਲਾਲਚ ਨਹੀਂ ਕਰਦਾ, ਤੇ ਨਾਲੇ ਪਰਿਵਾਰ ਵੱਲੋਂ ਆਪਾਂ ਗਲਤ ਸਾਬਤ ਹੋ ਗਏ। ਕੋਈ ਗੱਲ ਨਹੀਂ, ਮੇਰੇ ਸਕੇ ਭੂਆ ਜੀ ਸੀ, ਮੈਂ ਭੇਟਾ ਤਾਂ ਲੈ ਹੀ ਨਹੀਂ ਸਕਦਾ ਸੀ, ਮੰਗ ਨਹੀਂ ਸਕਦਾ ਸੀ। ਤੇ ਨਾਲੇ ਹੁਣ ਇਹ ਹੋ ਗਿਆ ਵੀ ਇਹ 2000 ਰੁਪਈਆ ਲੈ ਗਿਆ। ਹੁਣ ਦੱਸੋ ਇਹ ਗੱਲ ਕਿੱਧਰ ਨੂੰ ਜਾਂਦੀ ਹੈ? ਮੈਂ ਹੁਣ ਬੈਠੇ ਬੈਠੇ ਮੈਂ ਕਿਹਾ ਗੋਬਿੰਦ ਸਿੰਘ 2000 ਰੁਪਈਆ ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦਾ, ਕੋਈ ਗੱਲ ਨਹੀਂ, ਹੋਰ ਹੀਲਾ ਕਰ ਲਾਂਗੇ, ਏਡੀ ਕਿਹੜਾ ਮਾਲਕ ਨੇ ਦਾਤਾਂ ਦਿੱਤੀਆਂ ਸਭ ਕੁਝ। ਤੇ ਮੈਂ ਹੁਣ ਉਹ 2000 ਰੁਪਈਆ ਕੱਲ੍ਹ ਨੂੰ ਜਾਊਂਗਾ ਭੀਖੀ ਪਿੰਡ, ਉੱਥੇ ਗ੍ਰੰਥੀਆਂ ਦਾ ਜਲੂਸ ਕੱਢ ਕੇ 2000 ਰੁਪਈਆ ਉਹਨਾਂ ਨੂੰ ਦੇ ਕੇ ਆਊਂਗਾ। ਮੈਂ ਆਹ 2000 ਰੁਪਈਆ ਸੋਸ਼ਲ ਮੀਡੀਆ ਤੇ ਪਾਊਂਗਾ ਮੈਂ, ਸੁਣ ਲਿਓ ਜਿਹੜਾ ਮਰਜ਼ੀ ਇੱਥੇ ਕੋਈ ਸ਼੍ਰੋਮਣੀ ਕਮੇਟੀ ਦਾ ਹੋਵੇ। ਮੈਂ ਇੱਕ ਮੈਂਬਰ ਨੂੰ ਫੋਨ ਵੀ ਕੀਤਾ ਸ਼੍ਰੋਮਣੀ ਕਮੇਟੀ ਦੇ ਨੂੰ, ਮੈਂ ਕਿਹਾ ਜੀ ਦੱਸੋ ਇਹ ਕੋਈ ਅਸੂਲ ਨਿਯਮ ਹੈ? ਕਹਿੰਦਾ ਨਹੀਂ ਜੀ, ਉਹ ਸਾਡੇ ਮੁਲਾਜ਼ਮਾਂ ਤੇ ਲਾਗੂ ਹੁੰਦਾ। ਆਹ ਥੋੜ੍ਹੇ ਦਿਨ ਪਹਿਲਾਂ ਮੈਂ ਕਾਂਝਲੇ ਕਰਕੇ ਆਇਆ ਸੀ, ਨੌਜਵਾਨਾਂ ਦਾ ਐਕਸੀਡੈਂਟ ਹੋ ਗਿਆ ਸੀ, ਬਹੁਤ ਦੁੱਖ ਦੀ ਗੱਲ ਸੀ। ਚਲੋ ਪਰਿਵਾਰ ਨੇ ਮੈਨੂੰ ਭੇਟਾ ਵੀ ਦਿੱਤੀ। ਦੇਖੋ ਇੱਕ ਸਾਡੇ ਮਨ ਵਿੱਚ ਪਤਾ ਕੀ ਹੈ, ਸਾਨੂੰ ਇਹ ਲੱਗਦਾ ਵੀ ਇਹ ਜਿੰਨੇ ਪ੍ਰਚਾਰਕ, ਰਾਗੀ, ਗ੍ਰੰਥੀ ਪੈਸੇ ਲਈ ਫਿਰਦੇ ਆ। ਠੀਕ ਹੈ, ਪੈਸਾ ਇੱਕ ਲੋੜ ਹੈ, ਪਰ ਅਸੀਂ ਇਕੱਲੇ ਪੈਸੇ ਲਈ ਨਹੀਂ ਫਿਰਦੇ। ਮੈਂ ਤੁਹਾਨੂੰ ਦੱਸਦਾ, ਜੇ ਪੈਸੇ ਲਈ ਫਿਰਦੇ ਹੋਈਏ ਨਾ, ਫਿਰ ਅਸੀਂ ਆਹ ਕੰਮ ਛੱਡ ਕੇ ਕੰਜਰ ਕਿੱਤਾ ਵੀ ਕਰ ਲਈਏ।
ਜੇ ਪੈਸੇ ਲਈ ਫਿਰਦੇ ਹੋਈਏ, ਪਿੱਛੇ ਜੇ ਮੈਨੂੰ ਇੱਕ ਵੀਰ ਨੇ ਕਿਹਾ, ਕਹਿੰਦਾ ਆਜਾ ਭੰਗੜਾ ਗਰੁੱਪ ਬਣਾਇਆ ਮੈਂ, ਆ ਜਾ, ਸਾਲ ਦੇ ਵਿੱਚ ਮਾਲੋ ਮਾਲ ਕਰ ਦਾਂਗਾ। ਮੈਂ ਕਿਹਾ ਮੈਨੂੰ ਦਿਹਾੜੀ ਕਰਨੀ ਪੈ ਜੇ, ਪਰ ਜੋ ਮੈਨੂੰ ਗੁਰੂ ਨੇ ਦਾਤ ਦਿੱਤੀ ਹੈ, ਮੈਂ ਉਸੇ ਖੇਤਰ ਵਿੱਚ ਰਹਿਣਾ ਹੈ। ਮੈਨੂੰ ਦਾਤ ਦਿੱਤੀ ਹੈ ਮਹਾਰਾਜ ਨੇ ਦੋ ਸ਼ਬਦ ਬੋਲਣ ਦੀ। ਵੱਡੇ ਵੱਡੇ ਪ੍ਰਚਾਰਕ ਮੈਂ ਸਿੱਖ ਰਿਹਾ, ਪਰ ਹੁਣ ਅਸੀਂ ਤਾਂ ਤੋੜ ਰਹੇ ਹਾਂ ਨਾ ਆਪਣੇ ਪ੍ਰਚਾਰਕਾਂ ਨੂੰ। ਸ਼੍ਰੋਮਣੀ ਕਮੇਟੀ ਨੇ ਸਾਡੇ ਨੌਜਵਾਨਾਂ ਨੂੰ ਜੋੜਨਾ ਸੀ ਤਾਂ ਸਾਡੀ ਭੇਟਾ ਖੋਹਣ ਲੱਗ ਪਏ। ਮੈਂ ਉਹਨੂੰ ਫਿਰ ਇਹ ਵੀ ਗੱਲ ਕਹੀ ਗ੍ਰੰਥੀ ਨੂੰ, ਮੈਂ ਕਿਹਾ ਤੁਹਾਨੂੰ ਪਤਾ ਵੀ ਜਖੇਪਲ ਕੀ ਬਣਿਆ ਸੀ? ਜਦੋਂ ਗ੍ਰੰਥੀ ਸਿੰਘ ਦੇ ਪੈਸੇ ਚੁੱਕ ਕੇ ਗੋਲਕ ਵਿੱਚ ਪਾਏ ਸੀ ਤੇ ਜਦੋਂ ਉਹਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਤੀ, ਕਿੰਨਾ ਜਲੂਸ ਨਿਕਲਿਆ ਸੀ ਪ੍ਰਬੰਧਕਾਂ ਦਾ, ਫਿਰ ਮਾਫੀ ਮੰਗਣੀ ਪਈ ਸੀ ਨਾ। ਹੁਣ ਜੇ ਇਸ ਪਾਸੇ ਜਾਂਦੇ ਆ, ਫਿਰ ਪਰਿਵਾਰਕ ਮੈਂਬਰ ਕਹਿੰਦੇ ਵੀ ਤੈਨੂੰ ਕੀ ਲੋੜ ਹੋਊਗੀ, ਤੂੰ ਵਾਦ ਵਿਵਾਦ ਪੈਦਾ ਕਰਦਾ। ਹੁਣ ਮੰਨ ਲਓ ਮੈਨੂੰ ਵੀ ਤਾਂ ਮੇਰਾ ਹੱਕ ਚਾਹੀਦਾ ਨਾ। 1000 ਰੁਪਈਆ ਮੇਰਾ ਗੱਡੀ ਦਾ ਤੇਲ ਮੱਚ ਗਿਆ, 500 ਰੁਪਈਆ ਮੈਂ ਇਹ ਮੁੰਡੇ ਨੂੰ ਦੇਤਾ, 1500 ਮੇਰਾ ਪੂਰਾ ਤਾਂ ਹੋ ਜੇ, ਚੱਲ ਨਹੀਂ ਉਹ ਵੱਖਰੀ ਗੱਲ, ਆਮਦਨ ਨਾ ਹੋਵੇ। ਸੁਣਿਆ ਸਾਰਿਆਂ ਨੇ ਪਿਆਰ ਨਾਲ, ਸਾਰੇ ਰਿਸ਼ਤੇਦਾਰਾਂ ਨੇ ਕਿਹਾ, ਅਸੀਸਾਂ ਦਿੱਤੀਆਂ, ਬਜ਼ੁਰਗਾਂ ਨੇ ਵੀ ਬਹੁਤ ਵਧੀਆ ਤੁਸੀਂ ਬੋਲੇ। ਚਲੋ ਮੈਨੂੰ ਇਹ ਵੀ ਸੀ ਵੀ ਮੈਂ ਗੱਲ ਇਕੱਲੇ ਪੈਸੇ ਦੀ ਨਹੀਂ, ਕਿਉਂਕਿ ਉੱਥੇ ਸਾਡੇ ਸਾਰੇ ਰਿਸ਼ਤੇਦਾਰ ਆਉਣਗੇ, ਹਰ ਇੱਕ ਨੂੰ ਹੁੰਦਾ ਨਾ ਮੈਂ ਅੱਗੇ ਵਧਾਂ, ਮੇਰਾ ਇੱਕ ਪ੍ਰਭਾਵ ਲੋਕਾਂ ਵਿੱਚ ਹੋਵੇ, ਨਾਲੇ ਚੰਗੇ ਚੀਜ਼ ਦਾ ਤਾਂ ਮਾਣ ਕਰਨਾ। ਹੁਣ ਤੇ ਲੱਕ ਲੱਕ ਹਿਲਾਉਣ ਵਾਲੇ ਲੋਕ ਵੀ ਮਾਣ ਕਰੀ ਜਾਂਦੇ, ਗਲਤ ਕੰਮ ਕਰਨ ਵਾਲੇ ਵੀ ਲੋਕ ਮਾਣ ਕਰਦੇ। ਸੋਸ਼ਲ ਮੀਡੀਆ ਤੇ ਵੀ ਅਸੀਂ ਉਹਨਾਂ ਨੂੰ ਵੱਧ ਉਤਸ਼ਾਹਤ ਕਰਦੇ ਹਾਂ। ਪੰਜ ਉਹ ਗਲੇ ਸੜੇ ਰੋਜ਼ ਹੀ ਰਾਗੀ ਗ੍ਰੰਥੀਆਂ ਨੂੰ ਰੱਖਦੇ ਹਾਂ, ਉਹ ਵੀ ਸਾਨੂੰ ਚੁੱਭਦੇ ਹੈਗੇ। ਦੱਸੋ ਮੈਨੂੰ ਹੁਣ ਆ ਮੈਂ ਤਾਂ ਚਲਾਇਆ ਵੀ ਸੋਸ਼ਲ ਮੀਡੀਆ ਤੇ ਹੋ ਸਕਦਾ ਮੈਂ ਇਹ ਵੀਡੀਓ ਵੀ ਕੱਟ ਕੇ ਪਾ ਦਿਆਂ ਵੀ ਸ਼ਰਮ। ਮੈਂ ਉਹਨੂੰ ਆਖਿਆ ਮੈਨੇਜਰ ਕਿੱਥੇ ਆ, ਮੈਂ ਮਿਲ ਲੈਣਾ ਜਾ ਕੇ। ਨਹੀਂ ਜੀ, ਅਸੀਂ ਤਾਂ ਤੁਹਾਨੂੰ ਬੇਨਤੀ ਕਰਦੇ ਹਾਂ, ਸਾਡੀ ਮਰਜ਼ਾਦਾ। ਮੈਂ ਕਿਹਾ ਇਹ ਕਿਹੜੀ ਮਰਜ਼ਾਦਾ ਦੱਸ? ਕੱਲ੍ਹ ਨੂੰ ਤੁਸੀਂ ਇਹ ਵੀ ਕਹੋਗੇ ਵੀ ਜਿਹੜੀ ਪਰਿਵਾਰ ਭੇਟਾ ਦੇਗਾ ਉਹ ਵੀ। ਪਿੱਛੇ ਜੇ ਹੋਇਆ ਸੀ ਇੱਕ ਪਿੰਡ, ਉਹ ਮੈਂਬਰ ਮੈਨੂੰ, ਉਹ ਮਨਮੱਤੀ ਜਿਹਾ ਮੈਂਬਰ ਸੀ, ਮੈਨੂੰ ਕਹਿੰਦਾ ਜੇ ਸਾਡੇ ਪਿੰਡ ਕਥਾ ਕੀਰਤਨ ਕਰਦਾ ਤਾਂ ਹੀ ਪੈਸੇ ਬਣਦੇ ਆ ਤੈਨੂੰ। ਮੈਂ ਕਿਹਾ ਚੁੱਕ ਲੈ ਫਿਰ, ਚੁੱਕ ਕੇ ਤੂੰ ਗੋਲਕ ਵਿੱਚ ਪਾ ਦੇ ਜੇ ਤੇਰੇ ਕੋਲ ਇੰਨੀ ਤਾਕਤ ਹੈ। ਡਰਦੇ ਨਾਲੇ ਬੋਲਦੇ ਨਹੀਂ, ਪਤਾ ਵੀ ਅਸੀਂ ਗਲਤ ਆ ਨਾ। ਚੋਰ ਕੀ ਹਾਮਾ ਭਰੇ ਨਾ ਕੋਈ। ਹੁਣ ਦੱਸੋ ਭਾਈ ਕਿਹੜੇ ਬੰਨੇ ਜਾਈਏ ਅਸੀਂ, ਹੈਂ? ਕਿੱਧਰ ਨੂੰ ਤੁਰ ਪਏ ਅਸੀਂ? ਅਸੀਂ ਸੁਧਾਰ ਕਰਨਾ ਸੀ, ਨੌਜਵਾਨਾਂ ਨੂੰ ਜੋੜਨਾ ਸੀ, ਪ੍ਰਚਾਰਕਾਂ ਨੂੰ। ਤੁਹਾਡੇ ਤਾਂ ਈਸਾਈ ਮਤ ਦਾ ਪ੍ਰਭਾਵ ਵੱਧ ਗਿਆ, ਸਾਡੇ ਜੜ੍ਹਾਂ ਵਿੱਚ ਵਹਿ ਗਏ ਉਹ। ਉਹਨਾਂ ਦੇ ਪ੍ਰਚਾਰਕਾਂ ਦੇ ਬੱਚਿਆਂ ਦੀ ਪੜ੍ਹਾਈ ਵੀ ਫ੍ਰੀ, ਉਹਨਾਂ ਨੂੰ ਸਹੂਲਤਾਂ ਵੀ, ਗੱਡੀਆਂ ਵੀ, ਸਾਰਾ ਕੁਝ ਵੀ। ਅਸੀਂ ਆਪਣੇ ਪ੍ਰਚਾਰਕਾਂ ਦਾ ਰੁਜ਼ਗਾਰ ਵੀ ਖੋਹ ਰਹੇ ਹਾਂਗੇ। ਉਹ ਫਿਰ ਪ੍ਰਚਾਰਕ ਕਿੱਧਰ ਜਾਣਗੇ? ਫਿਰ ਅਸੀਂ ਕਹਿੰਦੇ ਨਹੀਂ ਜੀ ਸਿੱਖੀ ਕਮਾਉਣੀ ਚਾਹੀਦੀ ਸੀ। ਪਿੱਛੇ ਜੇ ਮੇਰਾ ਇੱਕ ਦੋਸਤ ਸੀ, ਇਹਨਾਂ ਲੋਕਾਂ ਦਾ ਸਤਾਇਆ ਹੋਇਆ ਦਾੜ੍ਹੀ ਕੇਸ ਕਟਾ ਕੇ ਡੌਂਕੀ ਲਾ ਕੇ ਅਮਰੀਕਾ ਗਿਆ। ਇਹਨਾਂ ਲੋਕਾਂ ਦਾ ਸਤਾਇਆ। ਸਿੱਖੀ ਸਿਰਫ ਸਾਡੇ ਲਈ, ਇਹਨਾਂ ਲਈ ਕੋਈ ਸਿੱਖੀ ਨਹੀਂ ਵੀ ਤੁਸੀਂ ਸਿੱਖੀ ਨਹੀਂ ਕਮਾਉਣੀ। ਇਹ ਘੜੰਮ ਚੌਧਰੀਆਂ ਨੂੰ ਮਾਰ ਮਾਰ ਛਿੱਤਰ ਗੁਰਦੁਆਰਿਆਂ ਵਿੱਚੋਂ ਕੱਢੋ ਵੀ ਕਿਹੜੇ ਬੰਨੇ ਤੁਰ ਪਏ ਤੁਸੀਂ, ਹੈਂ? ਤੁਹਾਡੀਆਂ ਗੋਲਕਾਂ ਭਰੀ ਜਾਣ ਤੇ ਜਦੋਂ ਰਾਗੀ ਗ੍ਰੰਥੀਆਂ ਦੇ ਪੈਸੇ ਦੀ ਗੱਲ ਚੱਲੇ, ਅਸਾਂ ਗਾਇਕਾਂ ਨੂੰ ਤੁਸੀਂ ਲੱਖਾਂ ਰੁਪਈਏ ਦਿਓ, ਫਿਰ ਵੀ ਖੁਸ਼ੀ। ਮੱਥੇ ਤਿਉੜੀਆਂ ਪਾ ਲੈਂਦੇ ਜੇ ਕੋਈ ਪ੍ਰਚਾਰਕ 3100 ਭੇਟਾ ਮੰਗ ਲੇ, ਕਹਿੰਦੇ ਕੱਪੜੇ ਲਾਹੁਣ ਲੱਗ ਪਏ, ਨਾ ਕਰਾਓ। ਅਸੀਂ ਕਿਹੜਾ ਤੁਹਾਡੇ ਘਰਾਂ ਵਿੱਚ ਜਾ ਕੇ, ਮੈਂ ਤਾਂ ਕਦੇ ਅੱਜ ਤੱਕ ਕਿਸੇ ਗ੍ਰੰਥੀ ਨੂੰ ਫੋਨ ਕਰਕੇ ਨਹੀਂ ਕਿਹਾ ਵੀ ਮੈਨੂੰ ਪ੍ਰੋਗਰਾਮ ਦੇ, ਨਹੀਂ ਤੇ ਲੋਕਾਂ ਨੇ ਗ੍ਰੰਥੀ ਸਿੰਘ ਨਾਲ ਟਾਈ ਅਪ ਕੀਤਾ ਹੁੰਦਾ ਵੀ 2500 ਲੈ ਕੇ 1000 ਤੂੰ ਰੱਖ ਲਈਂ, 1500 ਮੈਨੂੰ ਦੇ ਦੀਂ। ਮੈਂ ਨਹੀਂ ਅੱਜ ਤੱਕ ਇਹ ਕੰਮ ਕਿਸੇ ਕੀਤਾ।
ਅਸੀਂ ਆਪਦੀ ਮਿਹਨਤ ਦੀ ਕਮਾਈ ਖਾਂਦੇ ਹਾਂ। ਚਲੋ ਆਪਾਂ ਥੋੜ੍ਹਾ ਜਿਹਾ ਇਤਿਹਾਸ ਵੱਲ ਮੁੜ ਆਈਏ, ਮੈਨੂੰ ਮਾਫ ਕਰਿਓ ਕਿਉਂਕਿ ਮੈਂ ਜੋ ਮੇਰੇ ਅੰਦਰ ਹੁੰਦਾ ਮੈਂ ਕਹੇ ਬਿਨਾਂ ਰਹਿ ਨਹੀਂ ਸਕਦਾ। ਤੇ ਮੈਨੂੰ ਦੁੱਖ ਲੱਗਿਆ ਯਾਰ, ਮੈਂ ਕਿਉਂ ਆਪਣਾ ਤਾਂ ਜੋ ਪਰਉਪਕਾਰ ਕੀਤਾ ਉਹ ਵੀ ਗਿਆ। ਆਪਾਂ ਸਮਾਂ ਕੱਢ ਕੇ ਗਏ, ਪ੍ਰੋਗਰਾਮ ਕੀਤਾ, ਬੋਲਣਾ ਕਿਹੜਾ ਸੌਖਾ ਹੁੰਦਾ ਭਾਈ, ਸਿਰ ਫਟਣ ਲੱਗ ਜਾਂਦਾ। ਤੜਕੇ ਦੇ 3 ਵਜੇ ਦੇ ਉੱਠੇ ਹੋਏ ਆ। ਜੇ ਬੰਦਾ ਦਿਹਾੜੀ ਕਰੇ ਤਾਂ ਵੀ ਦਿਹਾੜੀ 700-800 ਰੁਪਈਆ ਬਣਦੀ ਹੈ। ਬੜੇ ਕੰਮ ਨੇ, ਕਿਹੜਾ ਕਰ ਨਹੀਂ ਸਕਦੇ ਆਪਾਂ। ਕਰਦੇ ਹੀ ਆ ਬਹੁਤ, ਮੈਂ ਇੱਥੇ ਨਾਲ ਨਾਲ ਮਿਹਨਤ ਵੀ ਕਰਦਾ ਰਿਹਾ, ਖੇਤੀਬਾੜੀ ਵੀ ਕਰਦਾ ਮੈਂ। ਇੱਦਾਂ ਥੋੜ੍ਹੀ ਅਸੀਂ ਵੀ ਕੋਈ ਟੁਕੜਿਆਂ 'ਤੇ ਪਲਦੇ ਹਾਂ ਤੁਹਾਡਿਆਂ 'ਤੇ, ਹੈਂ, ਟੁਕੜਿਆਂ 'ਤੇ ਪਲਦੇ ਹਾਂ ਤੁਹਾਡੇ। ਸ਼ਰਾਬਾਂ ਪੀਣੇ ਬੰਦੇ ਤੁਸੀਂ, ਤੁਸੀਂ ਲੁੱਟ ਕੇ ਖਾ ਗਏ ਗੁਰੂ ਘਰ ਦੀਆਂ ਗੋਲਕਾਂ ਨੂੰ, ਅਯਾਸ਼ੀਆਂ ਕਰਨ ਵਾਲੇ ਬੰਦੇ ਤੁਸੀਂ ਪ੍ਰਚਾਰਕਾਂ ਨੂੰ ਆ ਕੇ ਮੱਤ ਦਿੰਦੇ ਹੋ, ਪ੍ਰਚਾਰਕਾਂ ਆ ਕੇ ਪੈਸੇ ਚੁੱਕਦੇ ਹੋ। ਲਓ ਜੀ ਸਾਡੀ ਤਾਂ ਮਰਜ਼ਾਦਾ, ਕਈ ਜਗ੍ਹਾ ਤੇ ਅੱਧ ਲੈਂਦੇ ਨੇ, ਦੱਸੋ ਅੱਧ। ਅੱਛਾ ਫਿਰ ਗੁਰੂ ਘਰ ਦੀ ਆਮਦਨ ਚੋਂ ਵੀ ਦਿਓ ਅੱਧ। ਜੇ ਰਾਗੀ ਗ੍ਰੰਥੀ ਸਿੰਘਾਂ ਦਾ ਅੱਧ ਲੈਣਾ ਤਾਂ ਗੁਰੂ ਘਰ ਦੀ ਆਮਦਨ ਚੋਂ ਵੀ ਦਿਓ ਅੱਧ, ਗੋਲਕਾਂ ਚੋਂ ਵੀ ਦਿਓ ਅੱਧ, ਜਿਹੜੀ ਜਾਇਦਾਦ ਹੈ ਗੁਰਦੁਆਰੇ ਉਹ ਚੋਂ ਵੀ ਦਿਓ ਅੱਧ, ਦਿਓ ਫਿਰ ਕੱਢੋ। ਤਾਂ ਹੀ ਅੱਜ ਕਿਸੇ ਦਾ ਬੱਚਾ ਗ੍ਰੰਥੀ ਰਾਗੀ ਪ੍ਰਚਾਰਕ ਨਹੀਂ ਬਣਦਾ, ਕਿਸੇ ਦਾ, ਕਿਸੇ ਦਾ। ਮੈਂ ਥੋੜ੍ਹੀ ਕਹੂੰ ਕੋਈ ਨੌਜਵਾਨ ਮੇਰੇ ਕੋਲ ਆਵੇ ਵੀ ਮੈਂ ਕਿਸੇ ਗੁਰਮਤਿ ਕਾਲਜ ਵਿੱਚ ਜਾਣਾ, ਸੰਥਿਆ ਕਰਨੀ ਹੈ, ਮੈਂ ਕਹੂੰ ਆ ਜਾ ਭਾਈ ਮੋਟਰਸਾਈਕਲਾਂ ਦਾ ਕੰਮ ਸਿੱਖ ਲੈ, ਗੱਡੀਆਂ ਦਾ ਕੰਮ ਸਿੱਖ ਲੈ, ਪਰ ਰਾਗੀ ਗ੍ਰੰਥੀ ਨਾ ਬਣੀਂ। ਹਾਂ, ਮੈਂ ਇਹ ਨਾਲ ਵੀ ਕਹਿਣਾ ਵੀ ਜਿਹੜੀ ਤੁਹਾਡੀ ਡਿਊਟੀ ਉਹਨੂੰ ਤਨਦੇਹੀ ਨਾਲ ਕਰੋ, ਅੰਦਰੋਂ ਕਰੋ, ਪਿਆਰ ਦੇ ਨਾਲ ਬਾਣੀ ਪੜ੍ਹੋ, ਅਸੂਲਾਂ ਤੇ ਪਹਿਰਾ ਦਿਓ। ਜੇ ਮੈਂ ਗਲਤ ਹਾਂ ਤਾਂ ਤੁਸੀਂ ਮੈਥੋਂ ਵੀ ਜਵਾਬ ਮੰਗ ਸਕਦੇ ਹੋ। ਖੈਰ, ਤੇ ਉਸ ਵੇਲੇ ਸਤਿਗੁਰਾਂ ਨੂੰ ਗੁਰਸਿੱਖਾਂ ਨੇ ਆ ਕੇ ਦੱਸਿਆ, ਮਹਾਰਾਜ ਜਿਹੜਾ ਸੁਲੀ ਖਾਂ ਹੈ ਉਹ ਚੜ੍ਹਾਈ ਕਰਕੇ ਆ ਰਿਹਾ ਹੈ। ਤੇ ਜਦੋਂ ਗੁਰੂ ਅਰਜਨ ਸਾਹਿਬ ਜੀ ਲੋਕਾਂ ਨੂੰ ਨਾਲ ਲੈ ਕੇ ਇਸ ਨਗਰ ਨੂੰ ਛੱਡ ਕੇ ਜਾਣ ਲੱਗੇ ਨਾ, ਤਾਂ ਜਿਨ੍ਹਾਂ ਲੋਕਾਂ ਨੇ ਆਪਣੇ ਘਰ ਛੱਡੇ ਨਾ, ਉਹ ਜਾਂਦੇ ਜਾਂਦੇ ਪ੍ਰਿਥੀ ਚੰਦ ਨੂੰ ਬੜੀਆਂ ਦਰਸੀਸਾਂ ਦਿੰਦੇ ਸਨ।